ਮੰਮੀ, ਕੀ ਬਣਾਉਂਦੇ ਪਏ?
ਫੋਮਿਨ ਕਾਫੀ ਟਾਈਮ ਤੋਂ ਬੇਟਾ ਤੁਸੀਂ ਕੁਝ ਇਸ ਤਰ੍ਹਾਂ ਦਾ ਪੈਕੇਟ ਲਿਆਏ ਸੀ ਤੇ ਸੋਚਿਆ ਅੱਜ ਸੰਡੇ ਦਾ ਦਿਨ ਹੈ ਔਰ ਖਾਣਾ ਰੋਟੀ ਖਾਣ ਨੂੰ ਦਿਲ ਨਹੀਂ ਕਰ ਰਿਹਾ, ਤੇ ਮੈਂ ਸੋਚਿਆ ਚਲੋ ਜੀ ਚੌਮਿਨਸ ਰੈਡੀ ਕਰਦੇ ਆ ਘਰ ਦੇ ਵਿੱਚ। ਵੈਸੇ ਤਾਂ ਇਹਨੂੰ ਰੋਮੀਅਨ ਵੀ ਬੋਲਦੇ ਨੇ, ਬਟ ਇਹ ਥੋੜਾ ਮੈਨੂੰ ਸਪਾਈਸੀ ਥੋੜਾ ਸਿਸਟਮ ਕਰਨ ਲਈ ਚੌਮਿਨ ਦਾ ਹੀ ਇਹਨੂੰ ਫਲੇਵਰ ਦੇਣਾ ਪਏਗਾ, ਕਿਉਂਕਿ ਰੋਮੀਅਨ ਜਿਹੜੀ ਆ ਹੋਰ ਜ਼ਿਆਦਾ ਸਪਾਈਸੀ ਹੁੰਦੀ ਹੈ। ਮੈਂ ਆਪਣੀ ਸਿੰਪਲ ਤੌਰ ਤਰੀਕੇ ਨਾਲ ਬਣਾਵਾਂਗੀ। ਤੇਲ ਦੇਖੋ, ਮੈਂ ਇਹਦੇ ਵਿੱਚ ਮਤਲਬ ਆਲਰੇਡੀ ਗਰਮ ਕਰ ਚੁੱਕੀ ਹੋਈ ਹਾਂ ਤੇ ਅਸੀਂ ਡਾਲਾਂਗੇ ਓਨੀਅਨਸ। ਤੇ ਓਨੀਅਨਸ ਜਿਹੜੇ ਹੈ ਕਿ ਉਹ ਮੈਂ ਇਸ ਤਰ੍ਹਾਂ ਦੇ ਲਿੱਤੇ ਨੇ, ਕਈ ਬਹੁਤ ਬਰੀਕ ਲੈਂਦੇ ਨੇ, ਬਟ ਮੈਂ ਬਰੀਕ ਨਹੀਂ ਲੈਣੇ, ਮੈਂ ਬਹੁਤ ਜ਼ਿਆਦਾ ਮਾਤਰਾ 'ਚ ਲੈਣੇ ਆ, ਜਿਸ ਤਰ੍ਹਾਂ ਮਤਲਬ ਇਹ ਬਿਲਕੁਲ ਐ ਠੀਕ ਜਾਣ ਤੇ ਵਧੀਆ ਚੌਮਿਨਸ ਰੈਡੀ ਹੋਣ। ਬਾਕੀ ਮੈਂ ਤੁਹਾਨੂੰ ਦੱਸ ਦਵਾਂ, ਜਸਟ ਹੁਣੇ ਲਿਫਟ ਮੈਂ ਜਿਹੜੀ ਆਪਣੀ ਹੁਣ ਦੀ ਵੀਡੀਓਜ਼ ਪਾਈ ਹੈ ਤੇ ਵੀਡੀਓਜ਼ ਵਿੱਚ ਮੈਨੂੰ ਦੋ ਤਿੰਨ ਜਾਣੇ ਕਹਿ ਰਹੇ ਨੇ ਕਿ ਮੈਮ ਤੁਸੀਂ ਲਾਈਵ ਹੋਵੋ, ਲਾਈਵ ਹੋਵੋ, ਕਾਫੀ ਟਾਈਮ ਹੋ ਗਿਆ ਤੁਸੀਂ ਲਾਈਵ ਨਹੀਂ ਹੋਏ। ਤੇ ਮੈਂ ਸੋਚਿਆ ਚਲੋ ਅੱਜ ਮੈਂ ਲਾਈਵ ਵੀ ਹੋਵਾਂਗੀ ਤੇ ਲਾਈਵ ਹੋ ਕੇ ਤੁਹਾਡੇ ਨਾਲ ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਾਂਗੀ। ਤੇ ਇਹ ਦੇਖੋ ਜੀ, ਜਿਸ ਤਰ੍ਹਾਂ ਹੀ ਓਨੀਅਨ ਮੇਰੇ ਹਲਕੇ ਜਿਹੇ ਪੱਕਣਗੇ ਤਾਂ ਉਸ ਤੋਂ ਬਾਅਦ ਕੁਝ ਇਸ ਤਰ੍ਹਾਂ ਦੀ ਮਕੇਨ ਜਿਹੜੀ ਆਲਰੇਡੀ ਬਾਹਰ ਤੁਹਾਨੂੰ ਪਤਾ ਮਿਲ ਜਾਂਦੀ ਹੈ ਨਾ ਦੁਕਾਨਾਂ ਤੋਂ, ਤੇ ਮੈਂ ਇਸ ਤਰ੍ਹਾਂ ਦੀ ਮਕੇਨ ਹੈ ਉਹ ਡਾਲਾਂਗੀ। ਇਸ ਟਾਈਮ ਲਈ ਮੇਰੇ ਕੋਲ ਸ਼ਿਮਲਾ ਮਿਰਚ ਨਹੀਂ ਹੈ ਘਰ ਦੇ ਵਿੱਚ, ਇਸ ਲਈ ਮੈਂ ਸ਼ਿਮਲਾ ਮਿਰਚ ਨਹੀਂ ਡਾਲ ਰਹੀ। ਮਸ਼ਰੂਮ ਨਹੀਂ ਹੈ ਤੇ ਮਸ਼ਰੂਮ ਨਹੀਂ ਡਾਲ ਰਹੀ। ਸੋ ਇਸ ਲਈ ਮੈਂ ਸ਼ਿਮਲਾ ਮਿਰਚ ਨੂੰ ਅਣਦੇਖਾ ਕਰਾਂਗੀ, ਮਸ਼ਰੂਮ ਨੂੰ ਅਣਦੇਖਾ ਕਰਾਂਗੀ। ਫਿਲਹਾਲ ਦੀ ਘੜੀ ਜੋ ਇਸ ਟਾਈਮ ਮੇਰੇ ਕੋਲ ਹੈ, ਮੈਂ ਸਿਰਫ ਉਹੀ ਪ੍ਰੋਜੈਕਟ ਰੈਡੀ ਕਰਾਂਗੀ। ਤੇ ਜ਼ਰੂਰੀ ਨਹੀਂ ਹੁੰਦਾ ਕਿ ਘਰ 'ਚ ਬਹੁਤ ਸਾਰੀਆਂ ਮਾਤਰਾ 'ਚ ਚੀਜ਼ਾਂ ਹੋਣ ਤੇ ਫੇਰ ਹੀ ਸਮਾਨ ਬਣਦਾ। ਮੈਂ ਇਸ ਚੀਜ਼ ਨੂੰ ਜ਼ਰੂਰੀ ਨਹੀਂ ਸਮਝਦੀ। ਬਾਕੀ ਵਿਦਿਆ ਉਸ ਟਾਈਮ ਸੋ ਰਹੀ ਸੀ ਤੇ ਹੁਣ ਦੇਖੋ ਵਿਦਿਆ ਸ਼ੈਤਾਨੀ ਕਰ ਰਹੀ ਹੈ, ਆਵਾਜ਼ਾਂ ਤੁਹਾਨੂੰ ਆ ਰਹੀਆਂ ਹੋਣਗੀਆਂ। ਤੇ ਲਗਭਗ ਓਨੀਅਨਸ ਦੇਖੋ ਕਿੱਦਾਂ ਵਿਚਾਰਾ ਭਿੰਨ ਭਿੰਨ ਪ੍ਰਕਾਰ ਦਾ ਹੋ ਗਿਆ, ਬਰਾਊਨ ਕਲਰ ਦੀ ਸ਼ੇਡ ਉਹਨੂੰ ਜਿਹੜੀ ਕਿ ਹਲਕੀ ਜਿਹੀ ਅਸੀਂ ਦਵਾਂਗੇ। ਤੇ ਉਸ ਤੋਂ ਬਾਅਦ ਦੇਖੋ ਜੀ, ਅਗਰ ਮੇਰਾ ਲਾਈਵ ਸਿਸਟਮ ਚੱਲੇਗਾ ਵੀਡੀਓਜ਼ ਫੇਸਬੁੱਕ ਦਾ ਤੇ ਮੈਂ ਜ਼ਰੂਰ ਲਾਈਵ ਹੋਵਾਂਗੀ। ਬਾਕੀ ਅੱਜ ਮੈਂ ਇੱਕ ਛੋਟੀ ਜਿਹੀ ਲਾਈਨ ਵੀ ਤੁਹਾਨੂੰ ਡਾਲੀ ਹੈ, ਅਗਰ ਕਿਸੇ ਨੇ ਮਤਲਬ ਕੋਈ ਐਡ ਕਰਵਾਉਣੀ ਹੋਵੇ ਆਪਣੀ ਦੁਕਾਨ ਨੂੰ ਲੈ ਕੇ ਜਾਂ ਕਿਸੇ ਚੀਜ਼ ਦੀ ਵੀ ਮਤਲਬ ਐਡ ਕਰਵਾਉਣੀ ਹੋਵੇ ਤੇ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਨੇ, ਤੇ ਮੈਂ ਜੋ ਕਿ ਐਡਸ ਕਰਨ ਲਈ ਰੈਡੀ ਹਾਂ। ਕਿਉਂਕਿ ਪਹਿਲਾਂ ਮੈਨੂੰ ਬਹੁਤ ਸਾਰੇ ਮੈਸੇਜ ਆਉਂਦੇ ਹੁੰਦੇ ਸੀ ਕਿ ਮੈਮ ਤੁਸੀਂ ਐਡ ਕਰਿਆ ਕਰੋ, ਐਡਸ ਕਰਨ ਨਾਲ ਜੋ ਕਿ ਹੈ ਆਪਣਾ ਤੁਹਾਡੀ ਫੋਲੋਇੰਗ ਫਰੈਂਡਸ ਵਧੇਗੀ। ਤੇ ਜ਼ਰੂਰੀ ਨਹੀਂ ਕਿ ਮੈਂ ਫੋਲੋਇੰਗ ਫਰੈਂਡਸ ਪਿੱਛੇ ਕਰ ਰਹੀ ਹਾਂ, ਐਡਸ ਮੈਂ ਸਿਰਫ ਇਸ ਲਈ ਕਰ ਰਹੀ ਹਾਂ ਕਿ ਬੰਦੇ ਦੀ ਜਿਹੜੀ ਇੱਕ ਆਪਣੀ ਕੁਆਲਿਟੀਜ਼ ਹੈ ਉਹ ਕੁਆਲਿਟੀਜ਼ ਹੋਰ ਵੀ ਨਿਕਲ ਕੇ ਬਾਹਰ ਆਏ। ਬਾਕੀ ਤੁਹਾਡੇ ਵਰਗਿਆਂ ਦਾ ਤਾਂ ਬਹੁਤ ਸਾਰਾ ਸਪੋਰਟ ਮਿਲ ਹੀ ਰਿਹਾ ਹੈ, ਤੇ ਤੁਸੀਂ ਮੇਰੇ ਪੇਜ ਨੂੰ ਕੋਸ਼ਿਸ਼ ਕਰੋ ਵੱਧ ਤੋਂ ਵੱਧ ਫੋਲੋ ਕਰਿਆ ਕਰੋ, ਜੋ ਕਿ ਤੁਸੀਂ ਜਾਣਦੇ ਹੋ Monika Dhawan Official ਇੱਕ ਪੇਜ ਹੈ, ਹੈ ਨਾ। ਸੋ ਬਾਕੀ ਗੱਲਾਂ ਕਰਦੇ ਕਰਦੇ ਓਨੀਅਨ ਦੇਖੋ ਆਲਰੇਡੀ ਹੋ ਚੁੱਕੇ ਹੋਏ ਨੇ ਪੂਰੇ ਸੈਟਿੰਗਸ, ਤੇ ਇਸ ਦੇ ਵਿੱਚ ਡਾਲ ਦਾਂਗੇ ਅਸੀਂ ਮਕੇਨ।
ਤੇ ਮਕੇਨ ਨੂੰ ਪਾ ਕੇ ਫਿਰ ਹਲਕਾ ਜਿਹਾ ਅਸੀਂ ਇਹਨੂੰ ਦਮ ਦਵਾਂਗੇ। ਦਮ ਦੇਣਾ ਕੀ ਹੋਏਗਾ, ਇਹ ਸੈਟਿੰਗਸ ਹੋ ਜਾਏਗੀ। ਤੁਹਾਨੂੰ ਪਤਾ ਹੈ ਇਹ ਚੌਮਿਨਸ ਮੇਰੇ ਮਤਲਬ ਜੋ ਬਿਲਕੁਲ ਖਿਲੇ ਖਿਲੇ ਕਿਉਂ ਹੈ, ਤੁਹਾਨੂੰ ਮੈਂ ਉਹਦਾ ਕਾਰਨ ਦੱਸ ਦਿੰਦੀ ਹਾਂ। ਇੱਕ ਤੇ ਇਹਦੇ ਵਿੱਚ ਮੈਂ ਹਲਕਾ ਜਿਹਾ ਲਾਈਟ ਜਿਹਾ ਨਮਕ ਡਾਲ ਦਿੱਤਾ, ਤੇ ਜਦੋਂ ਮੈਂ ਚੌਮਿਨਸ ਨੂੰ ਮਤਲਬ ਨਿਕਾਲਿਆ ਆਪਣਾ ਗਰਮ ਪਾਣੀ ਚੋਂ, ਤੇ ਉਸ ਤੋਂ ਬਾਅਦ ਮੈਂ ਹਲਕਾ ਜਿਹਾ ਇਹਨੂੰ ਆਇਲ ਦਿੱਤਾ। ਆਇਲ ਦੇਣ ਨਾਲ ਦੇਖੋ ਜੀ ਕਿੰਨੀ ਵਧੀਆ ਦੇਖੋ ਲੱਗ ਰਹੇ ਨੇ ਤੇ ਕਿੰਨੇ ਖਿਲੇ ਹੋਏ ਨੇ। ਤੁਹਾਨੂੰ ਪਤਾ ਲਾਈਫ ਵਿੱਚ ਮੈਂ ਫਸਟ ਟਾਈਮ ਚੌਮਿਨਸ ਘਰ ਰੈਡੀ ਕਰਨ ਲੱਗੀ, ਫਸਟ ਟਾਈਮ, ਕਿਉਂਕਿ ਹਰ ਇੱਕ ਚੀਜ਼ ਨੂੰ ਇੱਕ ਟੈਲੈਂਟ ਦੇ ਹਿਸਾਬ ਨਾਲ ਚੱਲੋ ਤੇ ਹਰ ਇੱਕ ਚੀਜ਼ ਵਧੀਆ ਲੱਗਦੀ ਹੈ। ਤੇ ਬਾਕੀ ਕੋਸ਼ਿਸ਼ ਕਰਦੀ ਹਾਂ ਮੈਂ ਹਲਕਾ ਜਿਹਾ ਇਹਦੇ ਵਿੱਚ ਚੀਜ਼ ਪਾ ਲੈਂਦੀ ਹਾਂ, ਕਿਉਂਕਿ ਚੀਜ਼ ਲਿਆ ਕੇ ਆਲਰੇਡੀ ਪਹਿਲਾਂ ਦਾ ਹੀ ਰੱਖਿਆ ਹੋਇਆ ਸੀ ਕਾਫੀ ਟਾਈਮ ਤੋਂ, ਤੇ ਮੈਂ ਜ਼ਰੂਰੀ ਸਮਝਿਆ ਸੀ ਕਿ ਇੱਕ ਦਿਨ ਮੈਂ ਸਬਜ਼ੀ ਬਣਾਵਾਂਗੀ ਇਹਦੀ, ਹੈ ਨਾ, ਤੇ ਇਹ ਵਿਚਾਰੇ ਦੀ ਵਾਰੀ ਨਹੀਂ ਆ ਰਹੀ। ਤੇ ਚਲੋ ਕੋਈ ਨਾ, ਹਰ ਇੱਕ ਚੀਜ਼ ਆਪਣੇ ਹਿਸਾਬ ਨਾਲ ਆਉਂਦੀ ਹੈ, ਹਰ ਇੱਕ ਚੀਜ਼ ਆਪਣੇ ਟਾਈਮ ਦੇ ਪੀਰੀਅਡ ਦੇ ਨਾਲ ਚੱਲਦੀ ਹੈ। ਤੇ ਦੇਖੋ ਜੀ ਇੰਨਾ ਕੁ ਅਸੀਂ ਜਿਹੜਾ ਕਿ ਪਨੀਰ ਲੈ ਲੈਂਦੇ ਹਾਂ, ਤੇ ਪਨੀਰ ਦਾ ਤੁਸੀਂ ਆਪਣਾ ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ ਉਸ ਤਰ੍ਹਾਂ ਦੀ ਕਟਿੰਗਸ ਕਰਕੇ ਤੁਸੀਂ ਡਾਲ ਸਕਦੇ ਹੋ, ਕਿਉਂਕਿ ਇਸ ਇੱਕ ਤੇ ਨਾ ਇਸ ਪੱਥਰ ਤੇ ਕੰਮ ਕਰਨ ਦਾ ਬਹੁਤ ਜ਼ਿਆਦਾ ਮਜ਼ਾ ਆਉਂਦਾ ਹੈ। ਇਹਦਾ ਕੀ ਹੈ ਕਿ ਇੱਕ ਤੇ ਮਤਲਬ ਕਟਿੰਗ ਵਗੈਰਾ ਬੜੀ ਚੌਪ ਅੱਛੀ ਹੋ ਜਾਂਦੀ ਹੈ, ਦੂਸਰੀ ਗੱਲ ਹੈ ਕਿ ਪੱਥਰ ਤੇ ਕਦੀ ਰੋਟੀ ਬਣਾ ਕੇ ਵੀ ਮੈਂ ਬਹੁਤ ਵਾਰ ਦੇਖੀ ਹੈ, ਚਕਲੇ ਨਾਲੋਂ ਤਾਂ ਮੈਨੂੰ ਰੋਟੀ ਜ਼ਿਆਦਾ ਵਧੀਆ ਲੱਗਦੀ। ਇਸ ਲਈ ਮੈਂ ਅੱਜ ਕੱਲ੍ਹ ਕੀ ਹੈ ਫਰਸ਼ ਦੇ ਕਿਚਨ ਦੀ ਜਿਹੜੀ ਪੱਥਰ ਹੈ ਨਾ ਉੱਤੇ ਰੋਟੀ ਬਣਾਉਣਾ ਜ਼ਿਆਦਾ ਪਸੰਦ ਕਰਦੀ, ਚਕਲੇ ਨੂੰ ਮੈਂ ਇੱਕ ਦੇਖਾ ਕਰ ਦਿੱਤਾ ਹੋਇਆ ਅਨਸਾਈਡ। ਸੋ ਬਾਕੀ ਦੇਖੋ ਜੀ ਇੱਕ ਵਾਰ ਤੁਹਾਨੂੰ ਚੌਮਿਨ ਹਲਕੀ ਜਿਹੀ ਝਾਤੀ ਮਰਵਾਉਂਦੀ ਹੈ, ਤੇ ਤੁਸੀਂ ਚੈੱਕ ਕਰੋ ਚੌਮਿਨ ਜਿਹੜੇ ਕਿ ਸਾਡੇ ਕੁਛ ਹੀ ਟਾਈਮ ਤੱਕ ਰੈਡੀ ਹੋ ਜਾਣਗੇ। ਸੋ ਇਹ ਦੇਖੋ ਜੀ ਚੀਜ਼ ਪਨੀਰ ਜਿਹਨੂੰ ਕਹਿੰਦੇ ਨੇ। ਸੋ ਇਸ ਟਾਈਮ ਸਾਡੇ ਕੋਲ ਚੀਜ਼ ਵੀ ਹੈਗਾ, ਅਸੀਂ ਚੀਜ਼ ਵੀ ਚਾਹੀਏ ਤੇ ਪਾ ਸਕਦੇ ਹਾਂ, ਪਰ ਮੈਂ ਚੀਜ਼ ਸਿਰਫ ਉਦੋਂ ਪਾਵਾਂਗੇ ਜਦੋਂ ਚੌਮਿਨ ਰੈਡੀ ਹੋ ਜਾਣਗੇ। ਉਹਦਾ ਕਾਰਨ ਤੁਹਾਨੂੰ ਦੱਸਦੀ ਹਾਂ, ਜਦੋਂ ਮੈਂ ਇਹਦੇ ਵਿੱਚ ਚੀਜ਼ ਪਾਵਾਂਗੀ ਨਾ ਫਿਰ ਕੜਾਈ ਦੇ ਨਾਲ ਲੱਗੇਗਾ, ਉਹ ਲੱਗ ਕੇ ਕੀ ਹੋਏਗਾ ਫਿਰ ਜਿਹੜਾ ਟੇਸਟ ਆ ਉਹ ਵੀ ਬੈਟਰ ਨਹੀਂ ਆਏਗਾ। ਸੋ ਅਸੀਂ ਹਲਕਾ ਜਿਹਾ ਇੱਕ ਰੈਡੀ ਕਰ ਲੈਂਦੇ ਹਾਂ ਮਸਾਲਾ, ਜਿਹਦੇ ਵਿੱਚ ਮੈਂ ਜ਼ਿਆਦਾ ਕੁਛ ਤੇ ਨਹੀਂ ਪਾਵਾਂਗੀ। ਘਰ ਦਾ ਬਣਿਆ ਹੋਇਆ ਗਰਮ ਮਸਾਲਾ, ਜੋ ਕਿ ਤੁਸੀਂ ਸਭ ਜਾਣਦੇ ਹੋ ਕਿ ਮੈਂ ਐਮ ਟੀ ਐਚ ਵਗੈਰਾ ਮਸਾਲੇ ਉਹ ਬਹੁਤ ਦੂਰ ਦੂਰ ਤੱਕ ਨਹੀਂ ਨਜ਼ਰ ਲਿਆਂਦੀ ਆਪਣੀ, ਬਟ ਇਹ ਘਰ ਦੇ ਗਰਮ ਮਸਾਲੇ ਜਿਵੇਂ ਕਿ ਮੋਟੀ ਇਲਾਚੀ, ਠੀਕ ਹੈ, ਲੌਂਗ, ਫਿਰ
ਧਨੀਆ।
ਮਲਠੀ, ਮਲਠੀ ਬੋਲਦੇ ਆ, ਮਲਾਠੀ ਜੋ ਵੀ ਹੈ, ਦੇਖਣਾ ਮੈਨੂੰ ਜਰਾ ਕੀ ਬੋਲਦੇ ਨੇ, ਤੇ ਧਨੀਆ, ਸੁੱਕਾ ਧਨੀਆ, ਕਾਲੀ ਮਿਰਚ, ਜੀਰਾ, ਹਰ ਇੱਕ ਚੀਜ਼ ਇਹਦੇ ਵਿੱਚ ਵਿਜ਼ਿਟ ਕੀਤੀ ਹੋਈ ਹੈ। ਤੇ ਅਸੀਂ ਇਹਦੇ ਵਿੱਚ ਛਨ ਛਨ ਚਲਾਉਂਦੇ ਹੋਏ ਵਿੱਚ ਡਾਲਾਂਗੇ ਤਾਂ ਕਿ ਇਹ ਅੱਛੀ ਤਰ੍ਹਾਂ ਮਾਤਰਾ 'ਚ ਬੈਸਟ ਹੋ ਜਾਏ।
ਤੇ ਬਾਕੀ ਤੁਸੀਂ ਆਪਣੇ ਟੇਸਟ ਅਕੋਰਡਿੰਗ ਹਰ ਇੱਕ ਚੀਜ਼ ਨੂੰ ਡਾਲ ਸਕਦੇ ਹੋ, ਜ਼ਰੂਰੀ ਨਹੀਂ ਕਿ ਇਹੀ ਚੀਜ਼ ਪਾਣੀ ਹੈ, ਉਹੀ ਚੀਜ਼ ਪਾਣੀ ਹੈ। ਸੁੱਕਾ ਧਨੀਆ ਜਿਹੜਾ ਕਿ ਤੁਹਾਨੂੰ ਪਤਾ ਹੈਗਾ, ਮੈਂ ਇਹ ਵੀ ਘਰ ਦੇ ਵਿੱਚ ਹੀ ਪੀਸਣਾ ਪਸੰਦ ਕਰਦੀ ਹਾਂ ਤੇ ਇਸ ਨੂੰ ਲਿਆ ਕੇ ਤੇ ਪੀਸਣਾ ਘਰ 'ਚ ਹੀ ਅਵੇਲੇਬਲ ਕਰਦੀ ਹਾਂ। ਹਰ ਇੱਕ ਚੀਜ਼ ਆਪਣੀ ਆਪਣੀ ਹਰ ਇੱਕ ਦੀ ਚੁਆਇਸ ਹੁੰਦੀ ਹੈ, ਕਿਸੇ ਨੂੰ ਕਿਸ ਤਰ੍ਹਾਂ ਦਾ ਪਸੰਦ ਹੈ, ਕਿਸੇ ਨੂੰ ਕਿਸ ਤਰ੍ਹਾਂ ਦਾ ਪਸੰਦ ਹੈ। ਬਟ ਮੈਨੂੰ ਖੁਦ ਦਾ ਇਹ ਪਸੰਦ ਹੈ ਕਿ ਮੈਂ ਜੋ ਵੀ ਮਸਾਲੇ ਗਰਮ ਕਿਚਨ ਦੇ ਪ੍ਰਤੀ ਹੁੰਦੇ ਨਾ, ਉਹ ਸਾਰੇ ਲਿਆ ਕੇ ਘਰ ਵਿੱਚ ਅਵੇਲੇਬਲ ਕਰਦੀ ਹਾਂ। ਬਾਕੀ ਇਹ ਹੈਗੀ ਹੈ ਹਲਕੀ ਜੀ ਸੋਇਆ ਸੌਸ, ਜੋ ਕਿ ਤੁਸੀਂ ਸਾਰੇ ਜਾਣਦੇ ਹੋ, ਇਹਨੂੰ ਕਲਰ ਦੇਣ ਲਈ। ਇਹ ਚੁਆਇਸ ਰਿਪੋਰਟ ਤੁਸੀਂ ਡਾਲ ਸਕਦੇ ਹੋ ਤੇ ਠੀਕ ਹੈ, ਨਹੀਂ ਡਾਲਣਾ ਤੁਹਾਡੀ ਮਰਜ਼ੀ। ਗ੍ਰੀਨ ਚਿਲੀ, ਗ੍ਰੀਨ ਚਿਲੀ ਅਸੀਂ ਨਹੀਂ ਡਾਲਾਂਗੇ ਕਿਉਂਕਿ ਸਾਡੀ ਵਿਦਿਆ ਨੇ ਚੌਮਿਨ ਖਾਣੇ ਆ ਔਰ ਅਗਰ ਮੈਂ ਡਾਲਾਂਗੀ ਤਾਂ ਫਿਰ ਵਿਦਿਆ ਗੁੱਸਾ ਕਰ ਜਾਏਗੀ। ਸੋ ਛਨ ਛਨਾਚਨ ਆਂਦੇ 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 ਚੌਮਿਨਸ ਇਹਦੇ ਅੰਦਰ ਜਾ ਰਹੇ ਨੇ, ਹਿਲਾਉਂਦੇ ਹਿਲਾਉਂਦੇ ਹਿਲਾਉਂਦੇ।
ਮੰਮੀ ਰਾਮਯਣ।
ਸੋ ਅੱਜ ਤੁਹਾਨੂੰ ਪਤਾ ਹੈ ਰੋਟੀ ਬਣਾਉਣ ਨੂੰ ਮਾਸਾ ਵੀ ਮਨ ਨਹੀਂ ਕਰ ਰਿਹਾ। ਜ਼ਰੂਰੀ ਨਹੀਂ ਕਿ ਹਰ ਵੇਲੇ ਰੋਟੀ ਹੀ ਜ਼ਰੂਰੀ ਮਤਲਬ ਰਾਤ ਦੇ ਖਾਣੇ 'ਚ ਦਿੱਤੀ ਜਾਵੇ। ਸੋ ਇਸ ਲਈ ਮੈਂ ਅਰੁਣ ਨੂੰ ਪਹਿਲਾਂ ਹੀ ਕਿਹਾ ਸੀ, ਅਰੁਣ ਜੇ ਤੇ ਤੁਸੀਂ ਚੌਮਿਨ ਖਾਣੇ ਆ ਗੁੱਡ ਹੈ, ਨਹੀਂ ਖਾਣੇ ਤੇ ਆਪਣਾ ਬੰਦੋਬਸਤ ਬਾਹਰੋਂ ਹੀ ਕਰ ਆਣਾ, ਕਿਉਂਕਿ ਮੈਂ ਨਹੀਂ ਜੇ ਖਾਣਾ ਬਣਾਉਣਾ। ਮੇਰੇ ਬੱਚੇ ਕਈ ਵਾਰ ਪੱਕ ਜਾਂਦੇ ਨੇ, ਮੰਮਾ ਪਾਪਾ ਦੇ ਖਾਣੇ ਦੇ ਚੱਕਰ ਸਾਨੂੰ ਵੀ ਤੁਸੀਂ ਰੋਜ਼ ਡੇਲੀ ਰੋਟੀ ਖਵਾਉਂਦੇ ਹੋ। ਤੇ ਦੇਖੋ ਜੀ, ਦੋ ਚਿਮਟੇ ਫੜ ਲਏ ਆ। ਕੜਾਈ ਸਾਡੀ ਸਾਡੇ ਤੋਂ ਜ਼ਿਆਦਾ ਵੱਡੀ ਹੈ ਲੱਗਦਾ।
ਮੈਨੂੰ ਲਾਫਟਰ ਸ਼ੈਫ ਦੀ ਯਾਦ ਆ ਗਈ।
ਸੋ ਇਹਨਾਂ ਨੂੰ ਮੈਂ ਇਸ ਲਈ ਹਿਲਾ ਰਹੀ ਹਾਂ ਚੌਮਿਨਸ ਨੂੰ ਕਿ ਤਾਂ ਕਿ ਇੱਕ ਤੇ ਥੱਲੇ ਨਾ ਲੱਗਣ, ਠੀਕ ਹੈ, ਤੇ ਇੱਕ ਇਹ ਮਤਲਬ ਬਿਲਕੁਲ ਵਧੀਆ ਰਹਿਣ। ਤੁਹਾਨੂੰ ਪਤਾ ਹੈ ਹੋਕਾ ਨਿਊਡਲਸ ਤੁਸੀਂ ਖਾਦੇ ਹੋਣਗੇ ਸਾਰਿਆਂ ਨੇ, ਹੋਕਾ ਨਿਊਡਲਸ ਦੇ ਕੁਝ ਫਲੇਵਰਸ ਇਸ ਤਰ੍ਹਾਂ ਦੇ ਹੀ ਬਣਦੇ ਨੇ। ਉਹਦੇ ਵਿੱਚ ਕੀ ਕਰਦੇ ਨੇ ਉਹ ਨਾ ਉਹ ਨਹੀਂ ਡਾਲਦੇ ਹੈਗੇ, ਆਪਣਾ ਸੋਇਆ ਸੌਸ ਨਹੀਂ ਡਾਲਦੇ।
ਸੋਇਆ ਸੌਸ, ਵਿਨੇਗਰ।
ਤੇ ਇਸ ਲਈ ਅਸੀਂ ਆਪਣੀ ਚੁਆਇਸ ਨਾਲ ਕੁਝ ਵੀ ਕਰ ਸਕਦੇ ਹਾਂ। ਦੇਖੋ ਤੁਸੀਂ ਕਲਰ ਕਿੰਨਾ ਅੱਛਾ ਆਇਆ ਚੌਮਿਨਸ ਦਾ, ਇੱਕ ਵਾਰ ਮੈਂ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ। ਸੋ ਬਾਕੀ ਇਹਦੇ ਵਿੱਚ ਹਲਕਾ ਜਿਹਾ ਅਸੀਂ ਇਹਨੂੰ ਟੱਚ ਦਵਾਂਗੇ, ਕਿਉਂਕਿ ਇਹਨੂੰ ਦੇਣ ਦੇ ਨਾਲ ਹਲਕਾ ਜਿਹਾ ਦੇਖੋ ਕਲਰ ਕਿੰਨੀ ਛੇਤੀ ਭਿਆਨਕ ਦੀ ਤਰ੍ਹਾਂ ਚੇਂਜ ਹੁੰਦਾ। ਜ਼ਿਆਦਾ ਵੀ ਨਹੀਂ ਡਾਲਾਂਗੇ ਕਿਉਂਕਿ ਸੋਡਾ ਵਗੈਰਾ ਡਲੇ ਹੁੰਦੇ ਇਹਨਾਂ ਵਿੱਚ, ਕੈਮੀਕਲ ਸਟਰੋਂਗਸ ਹੁੰਦੇ ਨੇ, ਤੇ ਜਿਹੜੇ ਕਿ ਬਾਅਦ 'ਚ ਸ਼ਾਇਦ ਇਹ ਸਾਨੂੰ ਪਾਚਨ ਸ਼ਕਤੀ 'ਚ ਘੱਟ ਹੀ ਜੋ ਕਰਨ। ਬਾਕੀ ਚੌਮਿਨਸ ਗਿਰਨੇ ਨਹੀਂ ਚਾਹੀਦੇ। ਦੇਖੋ ਜੀ, ਮੇਰੇ ਵੱਲੋਂ ਪੂਰੀ ਕੋਸ਼ਿਸ਼ ਹੋ ਰਹੀ ਕਿ ਮੈਂ ਚੌਮਿਨਸ ਨੂੰ ਬੜੇ ਤਰੀਕੇ ਨਾਲ ਹਿਲਾਵਾਂ, ਤੇ ਗਿਰਨ ਦੀ ਤਾਂ ਸੰਭਾਵਨਾ ਜਿਹੜੀ ਦੋ ਤੋਂ ਤਿੰਨ ਵਾਰ ਹੋ ਚੁੱਕੀ, ਪਰ ਮੈਂ ਗਿਰਾਵਾਂਗੀ ਨਹੀਂ, ਹੈ ਨਾ। ਸੋ ਇਹ ਦੇਖੋ ਜੀ, ਚੌਮਿਨਸ ਰੈਡੀ ਨੇ। ਤੇ ਅਗਰ ਤੁਸੀਂ ਚਾਹੋ ਹਲਕਾ ਜਿਹਾ ਇਹਨੂੰ ਦਮ ਦੇ ਸਕਦੇ ਹੋ, ਹਲਕੀ ਜਿਹੀ ਤੁਸੀਂ ਇਹਨੂੰ ਕਰ ਸਕਦੇ ਹੋ। ਬਾਕੀ Monika Dhawan Official ਮੇਰਾ ਜੋ ਪੇਜ ਹੈ, ਕੋਸ਼ਿਸ਼ ਕਰਾਂਗੀ ਮੈਂ ਤੁਹਾਡੇ ਚੈਨਲ ਨਾਲ ਜਲਦੀ ਤੋਂ ਜਲਦੀ ਜੁੜਾਂ ਔਰ ਹੁਣੇ ਤੁਹਾਨੂੰ ਚੌਮਿਨ ਦੀ ਫੋਟੋਸ ਜਿਹੜੀ ਕਿ ਮੈਂ ਅਪਲੋਡ ਕਰ ਦਵਾਂਗੀ। ਤੇ ਬਾਕੀ ਆਪਣੇ ਘਰ ਛੋਟੀ ਛੋਟੀ ਚੀਜ਼ਾਂ ਬਣਾਉਂਦੇ ਰਿਹਾ ਕਰੋ ਤਾਂ ਕਿ ਬੱਚਿਆਂ ਨਾਲ ਜਿਹੜਾ ਕਿ ਕਦੀ ਬਚਪਨ ਵਾਪਸ ਮੁੜ ਆਵੇ ਤੇ ਜ਼ਿਆਦਾ ਵਧੀਆ। So take care, bye bye ਜੀ।